ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Punjab ਦੇ ਵਿੱਚ ਲਗਾਤਾਰ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ police ਨੂੰ ਸਫਲਤਾ ਮਿਲਦੀ ਜਾ ਰਹੀ ਹੈ ਤੇ ਤਾਜ਼ਾ ਮਾਮਲਾ ਆਇਆ ਹੈ nangal ਤੋਂ, ਜਿੱਥੇ ਕਿ nangal ਦੇ ਨਵ ਨਿਯੁਕਤ ਐਸਐਚਓ ਰਾਹੁਲ ਸ਼ਰਮਾ ਦੀ ਅਗਵਾਈ ਦੇ ਵਿੱਚ nangal police ਵੀ ਸਰਗਰਮ ਹੈ ਤੇ ਲਗਾਤਾਰ ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਦੇ ਲੱਕ ਤੋੜ ਰਹੀ ਹੈ ਤੇ ਹਰ ਰੋਜ਼ ਨਸ਼ੇ ਵਾਲਿਆਂ ਦੇ ਖਿਲਾਫ ਆਪਣੀ ਗਤੀਵਿਧੀਆਂ ਤੇਜ਼ ਕਰ ਰਹੇ ਹਨ। ਇਸੀ ਕੜੀ ਦੇ ਚੱਲਦੇ ਹੋਏ ਨਿਆ nangal ਦੇ ਚੌਂਕ ਦੇ ਵਿੱਚ ਦੋ ਵਿਅਕਤੀ ਜੋ ਕਿ ਮੋਟਰਸਾਈਕਲ ਉੱਤੇ ਸਵਾਰ ਸਨ, ਉਹਨਾਂ ਨੂੰ ਰੋਕਿਆ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਦੇ ਕੋਲੋਂ ਇੱਕ ਲਿਫਾਫੇ ਦੇ ਵਿੱਚ ਇੱਕੀ ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ। ਨਸ਼ੀਲਾ ਪਦਾਰਥ ਬਰਾਮਦ ਹੋਣ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਜਿਸ ਤੋਂ ਬਾਅਦ ਉਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਉਹ ਇਹ ਕਾਰੋਬਾਰ ਕਿਵੇਂ ਕਰ ਰਹੇ ਹਨ ਤੇ ਉਹਨਾਂ ਨੂੰ ਆਸ ਹੈ ਕਿ ਹੋਰ ਵੀ ਵੱਡੇ ਖੁਲਾਸੇ ਹੋਣਗੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਕੱਲ੍ਹ ਮਿਤੀ ਸ਼ਾਮ ਨੌ ਸਵਾ ਨੌ ਵਜੇ ਏਐਸਆਈ ਮੇਹਰ ਸਿੰਘ ਸਮੇਤ police ਪਾਰਟੀ ਸਰਕਾਰੀ ਗੱਡੀ ਦਾ ਨਾਕਾ ਲਾਇਆ ਵਾ ਸੀ ਐਨ ਐਫ ਐਲ ਹਸਪੀਟਲ ਦੇ ਨੇੜੇ। ਉੱਥੇ ਦੋ ਬੰਦੇ ਜਿਹੜੇ ਸ਼ੱਕੀ ਉਹ ਆਉਂਦੇ ਦਿਖਾਈ ਦਿੱਤੇ ਤੇ police ਪਾਰਟੀ ਨੂੰ ਦੇਖ ਕੇ ਮੁੜਨ ਲੱਗੇ। ਤਾਂ ਜਿਵੇਂ ਹੀ ਮੁੜੇ ਤਾਂ ਉਹਨਾਂ ਦੇ ਜਿਹੜਾ ਅੱਗੇ ਮੋਟਰਸਾਈਕਲ ਦਾ ਟੱਪਾ ਹੁੰਦਾ ਪਲੈਟੀਨਾ ਦਾ, ਉਹਦੇ ਵਿੱਚ ਕੋਈ ਨਸ਼ੀਲਾ ਪਦਾਰਥ ਮਤਲਬ ਐ ਲੱਗਿਆ ਪਿਆ ਤੇ ਉੱਥੇ ਉਹਨੇ ਸਮਰੱਥ ਆਈਓ ਨੂੰ ਭੇਜਣ ਦੀ ਮੈਨੂੰ ਕਾਲ ਕੀਤੀ ਕਿ ਕੋਈ ਆਈਓ ਆਵੇ। ਤਾਂ ਫਿਰ ਮੈਂ ਮੌਕੇ ਤੇ ਉਸ ਏਰੀਆ ਦੇ ਵਿੱਚੋਂ ਏਐਸਆਈ ਸਰਤਾਜ ਸਿੰਘ ਜਿਹੜੇ ਚੌਂਕੀ ਇੰਚਾਰਜ ਨੇ nangal, ਉਹਨੇ ਜਾ ਕੇ ਉੱਥੇ ਕਾਰਵਾਈ ਕੀਤੀ ਜੀ ਤੇ ਉੱਥੇ ਦੋ ਬੰਦੇ ਅਰੈਸਟ ਕੀਤੇ। ਇੱਕ ਦਾ ਨਾਮ ਹੈਗਾ ਜੀ ਧਰਮਵੀਰ ਉਰਫ ਵਿੱਕੂ, ਪੁੱਤਰ ਲੇਟ ਰਾਜ, ਵਾਸੀ ਹੈਗਾ ਛੇ ਸੱਤ ਬਲਾਕ nangal, ਤੇ ਦੂਜਾ ਹੈਗਾ ਜੀ ਵਿਪਨ ਕੁਮਾਰ, ਪੁੱਤਰ ਲੇਟ ਵੇਦ ਪ੍ਰਕਾਸ਼। ਇਹਦੇ ਪਰ ਪਹਿਲਾਂ ਵੀ ਐਫ ਆਈ ਆਰ ਰਜਿਸਟਰਡ ਨੇ। ਤੇ ਇਹਨਾਂ ਦੇ ਜਿਹੜੀ ਹੈਗੀ ਰਿਕਵਰੀ ਹੋਈ ਹੈ ਜੀ ਇੱਕੀ ਪੁਆਇੰਟ ਅਠਾਈ ਗ੍ਰਾਮ ਇਹਨਾਂ ਕੋਲੋਂ ਜਿਹੜਾ ਹੈਗਾ ਨਸ਼ੀਲਾ ਪਦਾਰਥ ਵਾਈਟ ਪਾਊਡਰ ਜਿਹੜਾ ਉਹ ਬਰਾਮਦ ਹੋਇਆ ਜੀ।
ਤੇ ਮੋਟਰਸਾਈਕਲ ਉਹਨਾਂ ਕੋਲ ਕਿਹੜਾ ਸੀ ਜੀ?
Platina sir.
Number mention ਕਰ ਸਕਦੇ?
ਹਾਂਜੀ ਹਾਂਜੀ ਨੰਬਰ ਕਰ ਦਿੰਦੇ ਹਾਂ। ਇਹਦਾ ਸਰ ਨੰਬਰ ਹੈਗਾ ਪੀ ਬੀ ਚੁਹੱਤਰ ਸੀ ਸਤਾਈ ਜ਼ੀਰੋ ਤਿੰਨ।
ਇਹ ਆ ਕਿਹੜੇ ਪਾਸੋਂ ਰਹੇ ਸੀ?
ਇਹ nangal ਵਾ- ਅ, nangal ਵਾਲੇ ਪਾਸੋਂ ਆ ਰਹੇ ਸੀ। ਉੱਥੇ ਨਾ ਇੱਕ ਰੋਡ ਜਾਂਦੀ, ਉਹ ਮਤਲਬ ਛੋਟੀ ਜਿਹੀ ਰੋਡ ਆ, ਉੱਧਰੋਂ ਆ ਰਹੇ ਸੀ। ਉੱਥੇ ਮਤਲਬ ਹੈ ਕਿ ਪਹਿਲਾਂ ਵੀ ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉੱਥੇ ਨਸ਼ਾ ਨੁਸ਼ਾ ਬੱਚੇ ਕਰਦੇ ਨੇ, ਤਾਂ ਉੱਥੇ ਉਹਨਾਂ ਨੂੰ ਕੀਤਾ ਜੀ।
ਸਰ, ਕੋਰਟ 'ਚ ਕਰਤੇ ਜੀ ਪੇਸ਼ ਇਹ?
ਬਸ ਚੱਲਿਆ ਜੀ, ਮੈਂ ਕੋਰਟ ਵਿੱਚ ਪੇਸ਼ ਕਰਨ ਜਾ ਰਿਹਾ। ਇਨਵੈਂਟਰੀ ਹੋਣੀ ਹੁਣ, ਮੈਂ ਜੱਜ ਸਾਹਿਬ ਕੋਲ ਜਾ ਕੇ ਇਨਵੈਂਟਰੀ ਕਰਵਾਉਣੀ ਜੀ ਜਾ ਕੇ।